ਹਰਪਾਲ ਚੀਮਾ ਜੀ ਕੱਲ੍ਹ ਗਏ, ਨਾਲ ਕਟਾਰੂ ਚੱਕ ਜੀ ਵੀ ਸੀ, ਨਾਲ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਵੀ ਸੀ। ਗਏ, ਬੀਬੀ ਨਿਰਮਲਾ ਸੀਤਾਰਮਣ ਮੂਹਰੇ ਹਿਸਾਬ ਕਿਤਾਬ ਰੱਖਿਆ ਕਿ ਜੀ ਸਾਡਾ ਪੇਂਡੂ ਵਿਕਾਸ ਫੰਡ ਦਾ ਮਸਲਾ ਬਹੁਤ ਫਸਿਆ, ਬੜਾ ਗੰਭੀਰ ਮਸਲਾ ਹੈ। ਸੱਤਰ ਹਜ਼ਾਰ ਸਾਡੀਆਂ ਤਾਂ ਲਿੰਕ ਸੜਕਾਂ, ਸੱਤਰ ਹਜ਼ਾਰ ਕਿਲੋਮੀਟਰ ਦੇ ਘੇਰੇ ਵਾਲੀਆਂ ਸਾਡੀਆਂ ਲਿੰਕ ਸੜਕਾਂ ਬਰਬਾਦ ਹੋ ਕੇ ਰਹਿ ਜਾਣਗੀਆਂ। ਤੇ ਬੀਬੀ ਨਿਰਮਲਾ ਸੀਤਾਰਮਣ ਨੇ ਕਹਿੰਦੇ ਸੁਣਿਆ ਧਿਆਨ ਨਾਲ, ਤੇ ਕਹਿੰਦੇ ਉਹਨਾਂ ਨੇ ਤਰਕ ਵੀ ਦਿੱਤਾ ਕਿ ਵੀ ਅਸੀਂ ਪੂਰੇ ਮੁਲਕ ਨੂੰ ਇੱਕੋ ਤਰਜ਼ ਤੇ ਇੱਕ ਪਰਸੈਂਟ ਦਿਆ ਕਰਾਂਗੇ ਪੇਂਡੂ ਵਿਕਾਸ ਫੰਡ। ਕਿ ਕੀ ਬਾਕੀ ਸੂਬੇ ਉਸੇ ਤਰ੍ਹਾਂ ਕੇਂਦਰੀ ਪੂਲ ਦੇ ਲਈ ਆਪਣਾ ਯੋਗਦਾਨ ਪਾਉਂਦੇ ਨੇ ਜਿਸ ਤਰ੍ਹਾਂ ਪੰਜਾਬ ਹਰਿਆਣਾ ਪਾਉਂਦਾ? ਕੀ ਕਹਿ ਰਹੇ ਹਾਂ ਜੀ, ਸਾਡਾ ਤਿੰਨ ਪ੍ਰਤੀਸ਼ਤ ਪੇਂਡੂ ਵਿਕਾਸ ਫੰਡ ਬਰਕਰਾਰ ਰੱਖਿਆ ਜਾਵੇ। ਨਿਰਮਲਾ ਸੀਤਾਰਮਣ ਜੀ ਕਹਿੰਦੀ ਅਸੀਂ ਤਾਂ ਇੱਕ ਪਰਸੈਂਟ ਹੀ ਦੇਵਾਂਗੇ, ਤੇ ਹੁਣ ਕਹਿੰਦੇ ਸੌਦਾ ਜੀ ਦੋ ਪਰਸੈਂਟ ਤੇ ਹੋ ਗਿਆ। ਕਮਾਲ ਹੈ ਜਨਾਬ, ਇਹ ਪਲਾਟ ਦਾ ਸੌਦਾ।